ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਆਪਾਂ ਘਰ ਦੇਖ ਰਹੇ ਹਾਂ, ਇਹ ਇੱਕ ਗਰੀਬ ਮਜ਼ਦੂਰ ਦਾ ਘਰ ਹੈ। ਆ ਬੀਤੇ ਸਮੇਂ 'ਚ ਜਿਹੜੀਆਂ ਬਾਰਿਸ਼ਾਂ ਹੋਈਆਂ ਨੇ ਪੰਜਾਬ ਦੇ ਵਿੱਚ, ਇਹ ਘਰ ਨਵਾਂ ਪਾਇਆ ਸੀ। ਇਹ ਘਰ ਉਹਨਾਂ ਬਾਰਿਸ਼ਾਂ ਦੇ ਦੌਰਾਨ ਰੁੜ ਗਿਆ, ਘਰ ਦਾ ਕਾਫੀ ਨੁਕਸਾਨ ਹੋ ਗਿਆ। ਗਰੀਬ ਬੰਦੇ ਨੇ ਇਹ, ਸੋ ਜਿਹੜਾ ਕਮਾਉਂਦੇ ਨੇ ਉਹੀ ਖਾਂਦੇ ਨੇ, ਤੁਰੰਤ ਪੈਰ ਪੈਸੇ ਲਾਏ ਸੀ। ਸੋ ਇਹੀ ਘਰ ਆ ਜਿਹੜਾ ਇਹਨਾਂ ਦਾ, ਇਹ ਢਹਿ ਗਿਆ। ਸੋ ਮੈਂ ਬੇਨਤੀ ਕਰਦਾ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਕਿੰਨਾ ਨੀਵਾਂ ਜਾ ਕੇ ਘਰ ਡਿੱਗਿਆ, ਘਰ ਰੁੜ ਗਿਆ ਸੀ ਬਿਲਕੁਲ। ਆਹ ਥੱਲੋਂ ਇੱਟਾਂ ਚੱਕ ਕੇ ਤਾਹਾਂ ਲਿਆਂਦੀਆਂ ਨੇ, ਸਾਰਾ ਹੀ ਘਰ ਰੁੜ ਗਿਆ ਸੀ, ਨਵਾਂ ਘਰ ਸੀ ਇਹ। ਸੋ ਬੇਨਤੀ ਕਰਦੇ ਹਾਂ ਦੇਸ਼ ਅਤੇ ਵਿੱਚ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਇਹਨਾਂ ਦਾ ਆਪਾਂ ਤੁਸੀਂ ਤੁਹਾਨੂੰ ਅਕਾਊਂਟ ਨੰਬਰ ਵੀ ਦੇਵਾਂਗੇ ਤੇ ਇਹਨਾਂ ਦਾ ਮੋਬਾਈਲ ਨੰਬਰ ਵੀ ਦੇਵਾਂਗੇ। ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਿਓ। ਗੁਰਸਿੱਖ ਪਰਿਵਾਰ ਹੈ। ਸੋ ਗੁਰਸਿੱਖ ਪਰਿਵਾਰ ਦੀ ਗੁਰਸਿੱਖ ਵੀਰਾਂ ਨੂੰ ਬੇਨਤੀ ਹੈ ਵੀ ਹੋਰ ਕਿਤੇ ਤਾਂ ਅਸੀਂ ਪੁੱਠੇ ਸਿੱਧੇ ਕੰਮਾਂ ਤੇ ਬਹੁਤ ਖਰਚਾ ਕਰਦੇ ਹਾਂ, ਪਰ ਆਹ ਸਾਰਿਆਂ ਤੋਂ ਵੱਡੀ ਸੇਵਾ ਹੈ, ਸ- ਬਹੁਤ ਵੱਡੀ ਸੇਵਾ ਹੈ। ਮੈਂ ਕਾਰ ਸੇਵਾ ਵਾਲੇ ਬੇ- ਬਾਬਿਆਂ ਨੂੰ ਵੀ ਬੇਨਤੀ ਕਰੂੰਗਾ, ਸਮਾਜ ਸੇਵੀ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸੋ ਇਹ ਵੀਰ ਵਿਚਾਰੇ ਦਿਹਾੜੀ ਦੱਪਾ ਕਰਨ ਵਾਲੇ ਨੇ, ਇਹਨਾਂ ਦਾ ਘਰ ਬਿਲਕੁਲ ਰੁੜ ਗਿਆ ਬਾਰਿਸ਼ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਘਰ ਬਾਰਿਸ਼ ਦੇ ਵਿੱਚ ਰੁੜ ਗਿਆ। ਚਾਰ ਪੰਜ ਜਵਾਕ ਨੇ ਇਹਨਾਂ ਦੇ ਵਿਚਾਰਿਆਂ ਦੇ, ਇਹ ਵਿਚਾਰੇ ਆਪਦਾ ਗੁਜ਼ਾਰਾ ਹੀ ਕਰਦੇ ਨੇ। ਨਵਾਂ ਘਰ ਰੋਜ਼-ਰੋਜ਼ ਪਾਉਣਾ ਬਹੁਤ ਔਖਾ ਹੁੰਦਾ।